ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਵੋਟ ਕਿੱਥੇ ਲਾਣੀ ਏ? ਝਾੜੂ ਉੱਤੇ ਲਾਣੀ ਏ। ਹੋਰ ਕਿੱਥੇ ਲਾਣੀ ਏ? ਝਾੜੂ ਉੱਤੇ ਲਾਣੀ ਏ।
ਨਗਰ ਨਿਗਮ ਚੋਣਾਂ ਨੂੰ ਲੈ ਕੇ ਮਾਹੌਲ ਗਰਮਾਇਆ ਹੋਇਆ ਵਾ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਲੁਧਿਆਣਾ ਦੇ ਵਾਰਡ ਨੰਬਰ ਅੱਸੀ ਦੀਆਂ, ਜਿੱਥੇ Door To Door ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲਗਾਤਾਰ ਉਮੀਦਵਾਰਾਂ ਵੱਲੋਂ ਵੱਖ-ਵੱਖ ਮਹੱਲਿਆਂ ਦੇ ਵਿੱਚ ਜਾ ਕੇ ਡੋਰ ਪ੍ਰਚਾਰ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਆਮ ਆਦਮੀ ਪਾਰਟੀ ਦੇ ਉਮੀਦਵਾਰ Pinki Bansal ਦੇ ਵੱਲੋਂ Door To Door ਕੀਤਾ ਜਾ ਰਿਹਾ ਤੇ ਲੋਕਾਂ ਦਾ ਵੀ ਭਰਵਾਂ ਹੁੰਗਾਰਾ ਮਿਲਦਾ ਹੋਇਆ। ਬੀਬੀਆਂ ਆਪ ਮੁਹਾਰੇ ਹੋ ਕੇ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਵਾ। ਤਾਂ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ Door To Door ਪ੍ਰਚਾਰ ਦੇ ਤਹਿਤ ਲੋਕਾਂ ਦਾ ਵੀ ਭਰਵਾਂ ਹੁੰਗਾਰਾ ਮਿਲਦਾ ਹੋਇਆ ਨਜ਼ਰ ਆ ਰਿਹਾ ਵਾ।
ਪਿੰਕੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬੱਲੇ ਬੱਲੇ ਪਿੰਕੀ ਬਾਂਸਲ ਦੀ ਬੱਲੇ ਬੱਲੇ, ਬਾਕੀ ਸਾਰੇ ਬੱਲੇ ਬੱਲੇ। ਇੱਕ ਦੋ ਤਿੰਨ ਚਾਰ, ਝਾੜੂ ਵਾਲੇ ਦੀ ਜੈ ਜੈਕਾਰ। ਇੱਕ ਦੋ ਤਿੰਨ ਚਾਰ, ਝਾੜੂ ਵਾਲੇ ਦੀ ਜੈ ਜੈਕਾਰ। ਇੱਕ ਦੋ ਤਿੰਨ ਚਾਰ, ਝਾੜੂ ਵਾਲੇ ਦੀ ਜੈ ਜੈਕਾਰ।
ਤਾਂ ਗੱਲਬਾਤ ਵੀ ਕਰ ਲੈਂਦੇ ਆ, ਗੁਰਮੁਖ ਮਿੱਠੂ ਸਾਡੇ ਨਾਲ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਅੱਜ Door To Door ਦੇ ਸ਼ੁਰੂਆਤ ਕਰਕੇ ਪ੍ਰਚਾਰ ਦੀ ਸ਼ੁਰੂਆਤ ਕਰ ਰਹੇ ਹੋ?
ਦੇਖੋ ਜੀ, ਅੱਜ ਵਾਹਿਗੁਰੂ ਦਾ ਨਾਮ ਲੈ ਕੇ ਪ੍ਰਚਾਰ ਤੇ ਨਿਕਲੇ ਆ। ਬਾਕੀ ਮੇਰਾ ਮਹੱਲਾ ਵਾ, ਇਹ ਮੇਰਾ ਦੂਜੀਆਂ ਪਾਰਟੀਆਂ ਨੂੰ ਮੇਰਾ ਗੜ੍ਹ ਕਹਿੰਦੀਆਂ ਨੇ। ਮੈਂ ਮਹੱਲੇ ਵਾਲਿਆਂ ਨਾਲ ਫੇਰ ਤੁਸੀਂ ਸਾਹਮਣੇ ਤੁਸੀਂ ਦੇਖੋ, ਮੇਰੇ ਨਾਲ ਬਿਲਕੁਲ ਘਰੇਲੂ ਪਰਿਵਾਰ ਨੇ, ਕੋਈ ਅਸੀਂ ਹਾਇਰ ਕੀਤੀਆਂ ਲੇਡੀਜ਼ ਨਹੀਂ ਹੈਗੀਆਂ, ਪਰਿਵਾਰਕ ਲੇਡੀਜ਼ ਨੇ।
ਤਾਂ ਮਾਹੌਲ ਜਿਹੜਾ ਵਾ ਕਾਫੀ ਦੇਖਣ ਨੂੰ ਮਿਲ ਰਿਹਾ ਵਾ। ਕਿਸ ਤਰ੍ਹਾਂ ਲਗਾਤਾਰ ਲਗਾਤਾਰ ਤੁਸੀਂ ਦਸ ਸਾਲ ਤੋਂ ਹਲਕੇ ਦੀ ਸੇਵਾ ਕਰਦੇ ਰਹੇ, ਇਸ ਵਾਰ ਕਿਸ ਤਰ੍ਹਾਂ ਰਿਸਪੌਂਸ ਮਿਲ ਰਿਹਾ?
ਸਰ, ਮੇਰੇ ਸੇਵਾ ਦੀ ਐਗਜ਼ਾਮਪਲ ਆ, ਤੁਸੀਂ ਗਲੀ ਤੇ ਕੈਮਰਾ ਮਾਰੋ, ਇਹ ਗਲੀਆਂ ਨੌ ਨੌ ਸਾਲ ਬਣੀਆਂ ਨੂੰ ਹੋ ਗਏ। ਮੈਂ ਕਿਸੇ ਨੂੰ ਆਪਣੇ ਕੰਮ ਨੂੰ ਪੂਰੀ ਤਸੱਲੀ ਨਾਲ ਐਨ ਬਣਵਾਇਆ, ਕੋਈ ਇੱਕ ਪੈਸੇ ਦੀ ਕਰਪਸ਼ਨ ਨਹੀਂ ਹੋਣ ਦਿੱਤੀ। ਇਹਦਾ ਰਿਜ਼ਲਟ ਆ ਵੀ ਅੱਜ ਲੋਕੀ ਮੇਰੇ ਨਾਲ ਨੇ।
ਤਾਂ ਹੁਣ ਕੀ ਅਪੀਲ ਹੈ, ਕਿਸ ਤਰ੍ਹਾਂ ਦੇਖਦੇ ਹੋ ਲੋਕਾਂ ਨੂੰ ਹਰਵਾ ਹੁੰਗਾਰਾ ਮਿਲਿਆ, ਲੋਕ ਜਿਹੜੇ ਨੇ ਆਪ ਮੁਹਾਰੇ ਹੋ ਕੇ ਜਿਹੜਾ ਵਾ ਉਮੀਦਵਾਰ ਦਾ ਸਵਾਗਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਲੋਕ ਵੀ ਅੱਗੇ ਹੋ ਕੇ ਮਿਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇਖਦੇ ਹੋ। ਅੰਕਲ ਜੀ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਦਸ ਸਾਲ ਤੋਂ ਤੁਹਾਡੇ ਵਿਚਕਾਰ ਨੇ ਤੇ ਇਸ ਵਾਰ ਫਿਰ ਜਿਹੜਾ ਵਾ ਤੁਹਾਡੀ ਵੋਟ ਦੇ ਹੱਕ ਹੱਕ ਨੂੰ ਲੈ ਕੇ ਤੁਹਾਡੇ ਕੋਲ ਪਹੁੰਚੇ ਨੇ?
ਬਹੁਤ ਵਧੀਆ ਕੰਮ ਕਰ ਰਹੇ ਜੀ, ਸਾਰੇ ਇਲਾਕੇ ਦਾ ਕੰਮ ਕਰ ਰਹੇ ਨੇ, ਬਹੁਤ ਵਧੀਆ ਬੰਦੇ ਨੇ, ਇਮਾਨਦਾਰ ਬੰਦੇ ਨੇ, ਬਹੁਤ ਵਧੀਆ ਕੰਮ ਕਰ ਰਹੇ।
ਠੀਕ ਹੈ, ਤਾਂ ਲੋਕ ਜਿਹੜੇ ਨੇ ਸਮਰਥਨ ਦਿੰਦੇ ਹੋਏ ਨਜ਼ਰ ਆ ਰਹੇ ਨੇ, ਕਹਿੰਦੇ ਨੇ ਕਿ ਪਿਛਲੇ ਦਸ ਸਾਲਾਂ ਵਿੱਚ ਵਧੀਆ ਕੰਮ ਕੀਤਾ ਵਾ, ਤਾਂ ਲਗਾਤਾਰ ਹੋਰ ਵੀ ਕੰਮ ਕਰਨਗੇ। ਕਿ
ਅਸੀਂ ਪਿਛਲੇ ਦਸ ਬਾਰਾਂ ਸਾਲਾਂ ਤੋਂ ਮਤਲਬ ਚੁਣਾਵ ਜਿੱਤਦੇ ਆ ਰਹੇ ਹਾਂ। ਲੋਕਾਂ 'ਚ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਦਾ ਉਤਸ਼ਾਹ ਹੈ, ਸਾਰੀ ਪਬਲਿਕ ਸਾਡੇ ਨਾਲ ਹੈ, ਵਾਰਡ ਪੂਰਾ ਇਲਾਕਾ ਨਿਵਾਸੀ ਸਾਡੇ ਨਾਲ ਹੈ। ਅਸੀਂ ਅ, ਜੋ ਕੰਮ ਰਹਿੰਦੇ ਨੇ ਉਹ ਵੀ ਕਰਾਵਾਂਗੇ ਤੇ ਮੈਂ ਲੋਕਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਇਸ ਵਾਰ ਵੀ ਸਾਡਾ ਸਾਥ ਦਿਓ।
ਤਾਂ ਤਸਵੀਰਾਂ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਵੱਡਾ ਹੁੰਗਾਰਾ ਮਿਲ ਰਿਹਾ। ਤਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਕਿਸ ਤਰ੍ਹਾਂ ਦੇਖਦੇ ਹੋ ਜੀ, ਅੱਜ ਪਿੰਕੀ ਬਾਂਸਲ ਦੇ ਨਾਲ ਜਿਹੜਾ ਵਾ ਪ੍ਰਚਾਰ ਕਰਦੇ ਨਜ਼ਰ ਆਏ, ਕੀ ਕਹਿਣਾ ਚਾਹੋਗੇ?
ਜਿੱਤੇਗੀ ਬਈ, ਜਿੱਤੇਗੀ, ਪਿੰਕੀ ਬਾਂਸਲ ਜਿੱਤੇਗੀ, ਜਿੱਤੇਗੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਲਗਾਤਾਰ ਦਸ ਸਾਲ ਤੋਂ ਹਲਕੇ ਦੀ ਜਿਹੜੀ ਵਾਰਡ ਦੀ ਹੈ ਸੇਵਾ ਕਰ ਰਹੇ ਨੇ, ਇੱਕ ਵਾਰ ਫਿਰ ਵੋਟਾਂ ਵਾਸਤੇ ਤੁਹਾਡੇ ਵਿਚਕਾਰ ਪਹੁੰਚੇ ਨੇ?
ਹਾਂਜੀ, ਸਾਡੀ ਤਾਂ ਸ਼ੁਰੂ ਤੋਂ ਅਸੀਂ ਦੇਖਦੇ ਆ ਰਹੇ ਹਾਂ, ਇਹ ਤਾਂ ਪੂਰੀ ਸੇਵਾ ਆਪਣੇ ਦਿਲੋਂ ਦਿਲ ਨਾਲ ਕਰ ਰਹੇ ਆ। ਸਾਨੂੰ ਪਤਾ ਹੈ ਅੱਗੇ ਅਗਲੀ ਹੁਣ ਅਗਲੀ ਵਾਰ ਵੀ ਜਦੋਂ ਨਾ ਜਿੱਤਣਾ ਹੀ ਜਿੱਤਣਾ ਆ ਔਰ ਜਿੱਤਣਗੇ ਤੇ ਹਾਂ, ਸਾਡੀ ਇੱਕ ਇੱਕ ਆਵਾਜ਼ ਤੇ ਸਾਡੇ ਘਰ ਆਉਂਦੀ।
एक आवाज में हमारे घर पे आते हैं। हमें किसी चीज की आ- इतने साल हो गए, हमें किसी चीज की कोई प्रॉब्लम नहीं। एक आवाज लगाते हैं, मिनटों में हमारा काम होता है, चाहे कोई भी हो, दिन हो चाहे रात हो, हमें किसी चीज की दिक्कत नहीं है आज तक। हमारा हर काम उन्होंने पूरे अपने हक से खुश होकर और हंस के और दिल से करा। हम बहुत खुश हैं।
ਸਪੋਰਟ ਵੀ ਕਰ ਰਹੇ ਹੋ ਤੇ ਸਪੋਰਟ ਵੀ ਕਰ ਰਹੇ ਹੋ?
सपोर्ट कर रहे हैं बिल्कुल, तभी तो हमारे रैली के साथ आ- आगे आ सबके साथ सब अ, मिलजुल के इकट्ठे होकर हम लोग उनको सपोर्ट कर रहे हैं। हमारी पूरी अ, मतलब कि सहानुभूति उनके साथ है कि वो ही बने इस बार भी हमारे बस हमारे।
ਇਹ ਸਾਡੇ ਸਿਰਫ ਮਹੱਲੇ ਵਾਲੇ ਨਹੀਂ ਹੈ, ਸਾਡੇ ਫੈਮਿਲੀ ਮੈਂਬਰਸ ਹੈ। ਅਸੀਂ ਹਰ ਵਾਰੀ ਇਹਨਾਂ ਨੂੰ ਨਾਲ ਲੈ ਕੇ ਚੱਲੀਦਾ, ਇਹਨਾਂ ਤੋਂ ਬਾਹਰ ਨਹੀਂ ਚੱਲੀਦਾ।
ਤਾਂ ਇਲਾਕਾ ਨਿਵਾਸੀ ਖੁਦ ਮੋ- ਅੱਗੇ ਹੋ ਕੇ ਪਿੰਕੀ ਬਾਂਸਲ ਦੀ ਚੋਣ ਮੁਹਿੰਮ ਨੂੰ ਸਾਂਭੇ ਹੋਏ ਨੇ ਤੇ ਕਹਿੰਦੇ ਨੇ ਕਿ ਲਗਾਤਾਰ ਜਿਹੜਾ ਵਾ ਉਹਨਾਂ ਵੱਲੋਂ ਕੰਮ ਕੀਤਾ ਜਾ ਰਿਹਾ ਤੇ ਇੱਕ ਵਾਰ ਫਿਰ ਉਹਨਾਂ ਨੂੰ ਕੌਂਸਲਰ ਬਣਾ ਕੇ ਜਿਤਾਵਾਂਗੇ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਢੱਲ, charcha tv, Ludhiana.